ਕਰੀਏ ਸਟਾਰਟ ਜੀ। ਚੇਅਰਮੈਨ ਸਾਹਿਬ ਜੀ, ਅੱਜ ਪੰਚਾਇਤੀ ਮੀਟਿੰਗ ਕੀਤੀ ਗਈ ਸੀ ਬਲਾਕ ਸੰਮਤੀ ਦੀ, ਕੀ ਮੈਟਰ ਨੂੰ ਲੈ ਕੇ ਅੱਜ ਜਿਹੜੀ ਮੀਟਿੰਗ ਕੀਤੀ ਗਈ ਹੈ?
ਅੱਜ ਸਾਡੀ ਪੰਚਾਇਤ ਸੰਮਤੀ ਸਨੌਰ ਦੀ ਮੀਟਿੰਗ ਸੀ। ਮੈਂ ਬਤੌਰ ਚੇਅਰਮੈਨ ਅੱਜ ਉਹਦੀ ਮੀਟਿੰਗ ਕੀਤੀ ਸੀ। ਸੋ ਅੱਜ ਦੀ ਮੀਟਿੰਗ ਦਾ ਜਿਹੜਾ ਮੇਨ ਏਜੰਡਾ ਸੀ, ਉਹ ਸੀ ਸਾਡਾ ਇੱਕ ਤਾਂ ਸੀ ਬਜਟ ਪਾਸ ਕਰਨਾ ਸੀ ਸਾਲ ਦੋ ਹਜ਼ਾਰ ਚੌਵੀ ਪੱਚੀ ਦਾ, ਅਤੇ ਦੂਜਾ ਸੀ ਸਾਡਾ ਜਿਹੜੀਆਂ ਪੰਚਾਇਤ ਦੀ ਸ਼ਾਮਲਾਟ ਜ਼ਮੀਨਾਂ ਦੀਆਂ ਬੋਲੀਆਂ ਹੋਈਆਂ, ਉਹਨਾਂ ਦਾ ਅਸੀਂ ਰਿਵਿਊ ਕਰਨਾ ਸੀ। ਜਿਹੜਾ ਬਜਟ ਸੀ ਸਾਡਾ ਚੌਵੀ ਪੱਚੀ ਦਾ, ਉਹ ਅਸੀਂ ਤਿੰਨ ਕਰੋੜ ਪਚਾਨਵੇਂ ਲੱਖ ਦਾ ਬਜਟ ਸੀ ਜਿਹੜਾ, ਉਹ ਸਾਡੇ ਸਾਰੇ ਮੈਂਬਰ ਸਾਹਿਬਾਨ ਨੇ ਸਰਬਸੰਮਤੀ ਦੇ ਨਾਲ ਉਹ ਬਜਟ ਪਾਸ ਕਰ ਦਿੱਤਾ। ਅਤੇ ਦੂਜਾ ਸੀ ਸਾਡਾ ਬੋਲੀਆਂ ਸੀ ਜਿਹੜੀਆਂ ਸ਼ਾਮਲਾਟ ਜ਼ਮੀਨਾਂ ਦੀਆਂ, ਜਿੰਨੀਆਂ ਵੀ ਸਾਡੀਆਂ ਬੋਲੀਆਂ ਸੀ, ਉਹ ਤਕਰੀਬਨ ਸਾਡੇ ਸਤਵੰਜਾ ਪਿੰਡ ਹੈ, ਉਹਨਾਂ ਦਾ ਇਕੱਲੇ ਇਕੱਲੇ ਪਿੰਡ ਦਾ ਅਸੀਂ ਰਿਵਿਊ ਕੀਤਾ ਬੋਲੀਆਂ ਦਾ ਕਿ ਕਿੱਥੇ ਕਿਹੜੇ ਪਿੰਡ 'ਚ ਕਿੰਨੀ ਬੋਲੀ ਹੋਈ ਹੈ ਅਤੇ ਕਿੰਨੀ ਹੋਈ ਹੈ, ਪਿਛਲੇ ਸਾਲ ਨਾਲੋਂ ਕਿੰਨੀ ਵੱਧ ਕੇ ਹੋਈ ਹੈ। ਔਰ ਅਸੀਂ ਇਹ ਦੇਖਿਆ ਹੈ ਕਿ ਐਤਕੀ ਰਿਕਾਰਡ ਵਾਧਾ ਹੋਇਆ, ਪੰਜ ਪਰਸੈਂਟ ਤੋਂ ਲੈ ਕੇ ਤੀਹ ਪਰਸੈਂਟ ਤੱਕ ਬੋਲੀਆਂ ਐਤਕੀ ਵਧੀਆ ਪਿਛਲੇ ਸਾਲ ਦੇ ਨਾਲੋਂ। ਸਿਰਫ ਚਾਰ ਪਿੰਡ ਐਸੇ ਹੈ ਜਿੱਥੇ ਕਿ ਬੋਲੀਆਂ ਪਿਛਲੇ ਸਾਲ ਨਾਲੋਂ ਕੋਈ ਵਧੀਆ ਪਰਫੋਰਮੈਂਸ ਉੱਥੇ ਨਹੀਂ ਹੈ। ਬਾਕੀ ਸਤਵੰਜਾ ਪਿੰਡਾਂ 'ਚੋਂ ਤਰਵੰਜਾ ਪਿੰਡ ਐਸੇ ਹੈ ਜਿੱਥੇ ਪੰਜ ਪਰਸੈਂਟ ਤੋਂ ਤੀਹ ਪਰਸੈਂਟ ਤੱਕ ਬੋਲੀ ਵੱਧ ਗਈ ਹੈ। ਪਹਿਲਾਂ ਸਾਨੂੰ ਬੋਲੀਆਂ ਤੋਂ, ਸ਼ਾਮਲਾਟ ਜ਼ਮੀਨਾਂ ਤੋਂ ਪੰਚਾਇਤਾਂ ਨੂੰ ਤਕਰੀਬਨ ਸਾਢੇ ਤਿੰਨ ਕਰੋੜ ਦਾ ਰੈਵਨਿਊ ਆਇਆ ਸੀ ਔਰ ਐਤਕੀ ਉਹ ਰੈਵਨਿਊ ਵੱਧ ਕੇ ਸਵਾ ਚਾਰ ਕਰੋੜ ਰੁਪਈਏ ਦੇ ਕਰੀਬ ਜਾਊਗਾ ਔਰ ਹੋ ਸਕਦਾ ਇਸ ਤੋਂ ਵੀ ਵੱਧ ਹੋ ਜੇ। ਸੋ ਹਾਲੇ ਸਾਰਾ ਇਨਕਮ ਹਾਲੇ ਆਉਣੀ ਬਾਕੀ ਹੈ ਕੁਛ, ਅੰਦਾਜ਼ਾ ਕਿ ਸਵਾ ਚਾਰ ਕਰੋੜ ਰੁਪਏ ਦੇ ਕਰੀਬ ਉਹ ਚਲਾ ਜਾਊਗਾ।
ਅੱਜ ਜੇ ਗੱਲ ਕਰੀਏ ਜਿਵੇਂ ਜਿਵੇਂ ਤੁਸੀਂ ਪੰਚਾਇਤੀ ਜ਼ਮੀਨਾਂ ਠੇਕੇ 'ਤੇ ਜਾ ਰਹੀਆਂ, ਉੱਥੇ ਆਪਾਂ ਗੱਲ ਕਰੀਏ ਜਿਹੜਾ ਪਾਣੀ ਦਾ ਡਿਮਾਂਡ ਹੈ ਉਹ ਥੱਲੇ ਨੂੰ ਜਾ ਰਿਹਾ, ਉਹਨੂੰ ਕਿਵੇਂ ਦੇਖ ਰਹੇ ਹੋ?
ਹਾਂਜੀ, ਇਹ ਪਾਣੀ ਦੀ ਤਾਂ ਬਹੁਤ ਵੱਡੀ ਸਮੱਸਿਆ ਹੈ, ਖਾਸ ਤੌਰ 'ਤੇ ਸਾਡਾ ਪਟਿਆਲਾ ਜ਼ਿਲ੍ਹਾ ਡਾਰਕ ਜ਼ੋਨ ਦੇ ਵਿੱਚ ਹੈ ਅਤੇ ਇਹ ਬਹੁਤ ਵੱਡੀ ਸਮੱਸਿਆ ਹੈ। ਸਾਡੇ ਪਾਣੀ ਦਾ ਲੈਵਲ ਅਸੀਂ ਬਹੁਤ ਥੱਲੇ ਜਾ ਚੁੱਕਿਆ। ਜਿੱਥੋਂ ਤੱਕ ਸਾਡੇ ਬਲਾਕ ਦਾ ਸੰਬੰਧ ਹੈ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਸਾਡੀਆਂ ਪੰਚਾਇਤੀ ਜ਼ਮੀਨਾਂ ਦੇ ਵਿੱਚ ਵੀ ਪਲਾਂਟੇਸ਼ਨ ਕੀਤੀ ਜਾਵੇ। ਅਸੀਂ ਇੱਕ ਨਾਨਕ ਬਗੀਚੀ ਦੇ ਨਾਂ 'ਤੇ ਇੱਕ ਪ੍ਰੋਗਰਾਮ ਅਸੀਂ ਚਲਾਇਆ। ਉਹ ਅਸੀਂ ਜਿੱਥੇ ਵੀ ਸਾਡੀਆਂ ਪੰਚਾਇਤੀ ਜ਼ਮੀਨਾਂ ਹੈ, ਉਹਨਾਂ ਦੇ ਵਿੱਚ ਅਸੀਂ ਇੱਕ ਇੱਕ ਕਨਾਲ ਤਾਂ ਹਰ ਇੱਕ ਪਿੰਡ ਦੀ ਪੰਚਾਇਤੀ ਜ਼ਮੀਨ 'ਤੇ ਅਸੀਂ ਉੱਥੇ ਪਲਾਂਟੇਸ਼ਨ ਕੀਤੀ ਹੈ। ਨਾਲ ਹੀ ਅਸੀਂ ਹਦਾਇਤਾਂ ਕੀਤੀਆਂ ਕਿ ਜਿੱਥੇ ਵੀ ਅਸੀਂ ਜ਼ਮੀਨ ਠੇਕੇ 'ਤੇ ਦਿੱਤੀ ਹੈ ਕਿ ਉਹਨਾਂ ਸਾਰੀਆਂ ਜ਼ਮੀਨਾਂ ਦੇ ਆਲੇ ਦੁਆਲੇ ਅਸੀਂ ਦਰੱਖਤ ਲਾਏ ਜਾਣ। ਉਹਨਾਂ ਨੂੰ ਵੀ ਅਸੀਂ ਹਦਾਇਤਾਂ ਕਰ ਰਹੇ ਹਾਂ ਕਿ ਘੱਟੋ ਘੱਟ ਅਸੀਂ ਪੰਚਾਇਤੀ ਜ਼ਮੀਨਾਂ 'ਤੇ ਦਰੱਖਤ ਲਾ ਲਈਏ। ਸੋ ਇਹ ਬਹੁਤ ਜ਼ਰੂਰੀ ਹੈ ਤਾਂ ਕਿ ਅਸੀਂ ਆਪਣੇ ਬਲਾਕ ਨੂੰ, ਸਨੌਰ ਬਲਾਕ ਨੂੰ ਅਸੀਂ ਹਰਿਆ ਭਰਿਆ ਕਰੀਏ ਔਰ ਉਹਦੇ ਨਾਲ ਸਾਡੀ ਜਿਹੜੀ ਹੈ ਬਾਰਿਸ਼ ਨੂੰ ਕੁਛ ਹਾਲੇ ਪਹਿਲਾਂ ਰਾਹਤ ਮਿਲੇਗੀ।
ਸਰ, ਪੰਜਾਬ ਸਰਕਾਰ ਦਾ ਇੱਕ ਉਪਰਾਲਾ ਸੀ ਕਿ ਜਿਹੜੀਆਂ ਜ਼ਮੀਨਾਂ ਦੇ ਉੱਪਰ ਨਜਾਇਜ਼ ਕਾਬਜ਼ ਨੇ ਲੋਕ, ਉਹ ਛੁਡਵਾਈਆਂ ਗਈਆਂ ਸੀਗੀਆਂ। ਆਪਣੇ ਹਲਕੇ ਦੇ ਵਿੱਚ ਕਿੰਨੀਆਂ ਕੁ ਛੁਡਵਾਈਆਂ ਗਈਆਂ ਸਰ?
ਸਾਡੇ ਹਲਕੇ 'ਚ ਪਿਛਲੀ ਵਾਰ ਕੁਛ ਮੁਹਿੰਮ ਚਲਾਈ ਸੀ, ਉਹ ਛਡਾਏ ਗਏ ਗਏ ਸੀ। ਜਿਸ ਤਰ੍ਹਾਂ ਬਲਬੇੜਾ ਸਾਈਡ ਸੀਗੀਆਂ ਕਈ ਜ਼ਮੀਨਾਂ ਦੇ ਨਜਾਇਜ਼ ਕਬਜ਼ੇ ਸੀ, ਉਹ ਹਟਾ ਲਏ ਗਏ ਸੀ। ਔਰ ਹੁਣ ਜਿਹੜੇ ਸੀ ਬਾਕੀ ਉਹ ਕੋਰਟ ਕੇਸ ਚੱਲ ਰਹੇ ਹੈ। ਜਦੋਂ ਵੀ ਉਹ ਕੋਰਟ ਕੇਸਾਂ ਦੇ ਕੁਝ ਫੈਸਲੇ ਆ ਜਾਣਗੇ ਤਾਂ ਉਹਨਾਂ ਦੇ ਉੱਤੇ ਵੀ ਕਾਰਵਾਈ ਜਿਹੜੀ ਹੈ ਰਹਿੰਦੀ ਉਹ ਕੀਤੀ ਜਾਊਗੀ ਜ਼ਰੂਰ। ਕੋਈ ਵੀ ਨਜਾਇਜ਼ ਕਾਬਜ਼ ਅਸੀਂ ਕਿਸੇ ਦੇ ਹੱਕ 'ਚ ਨਹੀਂ ਹੈ। ਜੇ ਕੋਈ ਐਸਾ ਨਜਾਇਜ਼ ਕਾਬਜ਼ ਸਾਡੇ ਨੋਟਿਸ 'ਚ ਆਊਗਾ ਔਰ ਜੋ ਵੀ ਕੋਰਟ ਦੀ ਸਾਨੂੰ ਆਰਡਰ ਆ ਜਾਊਗਾ ਤਾਂ ਅਸੀਂ ਤੁਰੰਤ ਉਸ 'ਤੇ ਨਜਾਇਜ਼ ਕਬਜ਼ਾ ਕਬਜ਼ਾ ਜਿਹੜਾ ਹੈ ਉਹ ਹਟਾਉਣ ਉਸੇ ਸਮੇਂ ਹਟਾਇਆ ਜਾਊਗਾ।
ਤੁਸੀਂ ਕੁਛ ਪਿੰਡਾਂ ਦੇ ਨਾਮ ਗਿਣਾਏ ਨੇ ਜਿੱਥੇ ਹਾਲੇ ਬੋਲੀ ਕੰਪਲੀਟ ਨਹੀਂ ਹੋ ਸਕੀ ਹੈ, ਉਹਦੇ ਪਿੱਛੇ ਕਾਰਨ ਕੀ ਹੈ ਸਰ?
ਉੱਥੇ ਕੁਛ ਬੰਦੇ ਜਿੱਥੋਂ ਜਿਸ ਤਰ੍ਹਾਂ ਪਾਣੀ ਘੱਟ ਹੁੰਦਾ ਹੈ। ਜੀ, ਮੇਰੇ ਕੋਲ ਚਾਰ ਕੁ ਪਿੰਡਾਂ ਦੇ ਆਏ ਹੈ, ਜਿਹਦੇ 'ਚ ਸਾਡੇ ਖੁੱਡਾ ਪਿੰਡ ਹੈ, ਦੌਣ ਖੁਰਦ ਹੈ, ਅਤੇ ਜਿਸ ਤਰ੍ਹਾਂ ਸਾਡੇ ਡੇਰਾ ਬਾਜੀਗਰ ਹੈ। ਇਸ ਤਰ੍ਹਾਂ ਚਾਰ ਕੁ ਪਿੰਡ ਹੈਗੇ ਆ ਤਕਰੀਬਨ ਜਿਨ੍ਹਾਂ ਦੇ ਵਿੱਚ ਸਾਨੂੰ ਕੁਛ ਐਸੀ ਪ੍ਰੋਬਲਮ ਆਈ ਹੈ ਕਿ ਉੱਥੇ ਬੋਲੀ ਦੇਣ ਵਾਲੇ ਕੁਛ ਨਹੀਂ ਆਏ ਅਤੇ ਉੱਥੇ ਪਾਣੀ ਦੀ ਕੋਈ ਪ੍ਰੋਬਲਮ ਆ ਸਕਦੀ ਹੈ। ਜਿੱਦਾਂ ਹੁਣ ਖੁੱਡਾ ਸ਼ਾਦੀਪੁਰ ਹੈ, ਉੱਥੇ ਫਲੱਡ ਆਉਂਦਾ ਜ਼ਿਆਦਾ ਅਤੇ ਉੱਥੇ ਮੇਰੇ ਨੋਟਿਸ 'ਚ ਆਇਆ, ਸਾਨੂੰ ਪੰਚਾਇਤ ਵੱਲੋਂ ਮਤਾ ਆਇਆ ਪ੍ਰਬੰਧਕਾਂ ਵੱਲੋਂ ਕਿ ਉੱਥੇ ਬੋਲੀ ਪ੍ਰੋਪਰ ਜੋ ਪਿਛਲੇ ਸਾਲ ਦਾ ਰੇਟ ਸੀ ਉਸ ਰੇਟ 'ਤੇ ਨਹੀਂ ਜਾ ਰਹੀ ਹੈ, ਤਾਂ ਉਸ ਨੂੰ ਅਸੀਂ।